ਤੇ ਲਓ ਜੀ, ਆਪਾਂ ਘਰ ਵਿੱਚ ਮੂੰਗ ਦਾਲ ਦਾ ਭੁਜੀਆ ਤਿਆਰ ਕਰ ਦਿੱਤਾ ਹਲਦੀ ਰਾਮ ਦਾ। ਇਹ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ ਤੇ ਅੱਗੇ ਜਾ ਕੇ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਇੱਕ ਭੁਜੀਆ। ਭੁਜੀਆ ਆਪਾਂ ਕਾਹਦਾ ਬਣਾਵਾਂਗੇ? ਇਹ ਆਪਾਂ ਲਈ ਇੱਕ ਕੌਲੀ ਮੂੰਗ ਦਾਲ। ਮੂੰਗ ਦਾਲ ਦਾ ਆਪਾਂ ਭੁਜੀਆ ਬਣਾਵਾਂਗੇ ਤੇ ਇਹਨੂੰ ਆਪਾਂ ਧੋ ਲੈਨੇ ਆ, ਇੱਕ ਖੁੱਲੇ ਭਾਂਡੇ 'ਚ ਪਾ ਲਾਂਗੇ। ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਆਪਾਂ ਧੋ ਕੇ, ਵਾਸ਼ ਕਰਕੇ ਤੇ ਇਹਨੂੰ ਆਪਾਂ 3-4 ਘੰਟੇ ਭਿਓਵਾਂਗੇ ਤੇ ਫਿਰ ਆਪਾਂ ਮਿਲਦੇ ਆਂ। ਇਹਨੂੰ ਆਜੋ ਆਪਾਂ ਧੋ ਲੈਨੇ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਪਾਣੀ ਨਾਲ ਧੋ ਲਾਂਗੇ ਤੇ ਧੋ ਕੇ ਆਪਾਂ ਇਹਨੂੰ 3-4 ਘੰਟੇ ਭਿਓਵਾਂਗੇ, ਫਿਰ ਆਪਾਂ ਬਣਾਵਾਂਗੇ ਇਹਦਾ ਭੁਜੀਆ। ਕਿ ਬੱਚੇ ਕਈਆਂ ਦਿਨਾਂ ਦੇ ਕਹਿੰਦੇ ਸਾਨੂੰ ਭੁਜੀਆ ਬਣਾ ਕੇ ਦਿਓ। ਆਪਾਂ ਜ਼ਿਆਦਾਤਰ ਤੁਹਾਨੂੰ ਪਤਾ ਘਰੇ ਹੀ ਚੀਜ਼ ਬਣਾਉਂਦੇ ਆ, ਘਰੇ ਹੀ ਬਣਾ ਕੇ ਬੱਚਿਆਂ ਨੂੰ ਦਿੰਦੇ ਆ। ਹਾਂਜੀ, ਦਾਲ ਆਪਾਂ ਧੋ ਲਈ, ਚੰਗੀ ਤਰ੍ਹਾਂ ਸਾਫ਼ ਕਰ ਲਈ ਤੇ ਇਹਨੂੰ ਆਪਾਂ 3-4 ਘੰਟੇ ਭਿੱਜੀ ਰਹਿਣ ਦਾਂਗੇ। ਇਹਨੂੰ ਹੁਣ ਆਪਾਂ ਢੱਕ ਦਿੰਨੇ ਆ। ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾ ਦਾਂਗੇ ਲੂਣ, ਇਹਦੇ ਨਾਲ ਚੰਗੀ ਤਰ੍ਹਾਂ ਫੁੱਲ ਜੂਗੀ। ਆਹ ਲਓ ਜੀ, ਜਿਹੜੀ ਆਪਾਂ ਦਾਲ ਭਿਓਈ ਹੈ, ਆਪਣੀ ਦਾਲ ਫੁੱਲ ਗਈ ਆ। ਇਹਦਾ ਹੁਣ ਆਪਾਂ ਪਾਣੀ ਕੱਢ ਲੈਨੇ ਆ। ਤੇ ਦਾਲ ਚੋਂ ਪਾਣੀ ਆਪਾਂ ਚੰਗੀ ਤਰ੍ਹਾਂ ਕੱਢ ਲਿਆ ਤੇ ਇਹਨੂੰ ਹੁਣ ਆਪਾਂ ਪਾਵਾਂਗੇ ਇੱਕ ਕਾਟਨ ਦੇ ਕੱਪੜੇ ਵਿੱਚ ਤੇ ਪੱਖੇ ਥੱਲੇ, ਜਿਹੜਾ ਇਹਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ। ਤੇ ਇਸ ਤਰ੍ਹਾਂ ਦਾ ਆਪਾਂ ਇੱਕ ਕਾਟਨ ਦਾ ਕੱਪੜਾ ਵਿਛਾ ਲਾਂਗੇ। ਇਹਦੇ ਉੱਪਰ ਆਪਾਂ ਇਹ ਇੱਕ ਕਾਟਨ ਦੇ ਕੱਪੜੇ ਤੇ ਖਿਲਾਰ ਦਾਂਗੇ ਇਹਨੂੰ। ਇਸ ਤਰ੍ਹਾਂ ਆਪਾਂ ਦਾਲ ਨੂੰ 1 ਘੰਟਾ ਰੱਖਾਂਗੇ ਤੇ ਜਦੋਂ ਸੁੱਕ ਜਾਊਗੀ ਚੰਗੀ ਤਰ੍ਹਾਂ ਤੇ ਫਿਰ ਆਪਾਂ ਮਿਲਦੇ ਆਂ। ਆਹ ਲਓ, ਆਪਣੀ ਦਾਲ ਜਿਹੜੀ ਆਪਾਂ ਸੁੱਕਣੇ ਪਾਈ ਸੀ ਪੱਖੇ ਥੱਲੇ, ਉਹ ਸੁੱਕ ਗਈ ਆ। ਇਸ ਤਰ੍ਹਾਂ ਸੁੱਕਣੀ ਚਾਹੀਦੀ ਆ ਕਿਉਂਕਿ ਇਹਦਾ ਪਾਣੀ ਸੁੱਕਣਾ ਚਾਹੀਦਾ ਵਾ। ਹੁਣ ਆਪਾਂ ਪੈਨ ਰੱਖ ਲੈਨੇ ਇੰਡਕਸ਼ਨ ਤੇ, ਇਹਦੇ ਵਿੱਚ ਪਾਵਾਂਗੇ ਤੇਲ ਸਰੋਂ ਦਾ। ਸਰੋਂ ਦੇ ਤੇਲ 'ਚ ਆਪਾਂ ਇਹਨੂੰ ਫਰਾਈ ਕਰਾਂਗੇ। ਤੇਲ ਆਪਾਂ ਕੜਕਾ ਲਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਇੰਡਕਸ਼ਨ ਆਪਾਂ ਘੱਟ ਕਰ ਲਿਆ, ਤੇਲ ਆਪਣਾ ਸੜ ਗਿਆ ਪੂਰਾ। ਵੇਖੋ, ਇੱਕ ਵਾਰੀ ਆਪਾਂ ਇਸ ਤਰ੍ਹਾਂ ਸਾੜ ਲੈਣਾ ਪੂਰਾ। ਇਹਦੇ ਵਿੱਚ ਪਾਵਾਂਗੇ ਆਪਾਂ ਇਹ ਦਾਲ। ਤੇ ਦਾਲ ਆਪਣੀ ਫਰਾਈ ਹੋ ਗਈ, ਇਹਨੂੰ ਆਪਾਂ ਕੱਢ ਲਾਂਗੇ, ਇੱਕ ਭਾਂਡੇ 'ਚ ਕੱਢ ਲਾਂਗੇ ਇਦਾਂ। ਆਪਾਂ ਦਾਲ ਜਿਹੜੀ ਥੋੜੀ ਪਾ ਕੇ ਪਹਿਲਾਂ ਫਰਾਈ ਕੀਤਾ ਸੀ, ਫਰਾਈ ਕਰ ਲਈ ਆਪਾਂ। ਹੁਣ ਜਿਹੜੀ ਬਾਕੀ ਰਹਿੰਦੀ ਦਾਲ, ਉਹ ਵੀ ਪਾ ਕੇ ਸਾਰੀ ਤੇ ਫਰਾਈ ਕਰ ਲਾਂਗੇ ਆਪਾਂ।
ਆ ਲਓ, ਦਾਲ ਜਿਹੜੀ ਆਪਾਂ, ਦਾਲ ਦਾ ਭੁਜੀਆ ਆਪਣਾ ਬਣ ਕੇ ਤਿਆਰ ਹੈ ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਲੂਣ ਪਾ ਲਾਂਗੇ। ਇੰਨਾ ਕੁ ਲੂਣ ਪਾਵਾਂਗੇ ਕਿਉਂਕਿ ਅੱਗੇ ਆਪਾਂ ਲੂਣ ਭਿਉਣ ਲੱਗਿਆਂ ਪਾਇਆ ਵਾ। ਇੰਨਾ ਕੁ ਆਪਾਂ ਅਮਚੂਰ ਪਾਊਡਰ ਪਾ ਦਾਂਗੇ। ਤੇ ਦਾਲ ਦਾ ਭੁਜੀਆ ਬਣ ਕੇ ਵੇਖੋ, ਖੜਕਦੀ ਪਈ ਦਾਲ ਆਪਣੀ ਕੁਰਕਰੀ ਬਣੀ ਆ। ਆ ਲਓ ਜੀ, ਦਾਲ ਦਾ ਭੁਜੀਆ ਬਣ ਕੇ ਆਪਣਾ ਤਿਆਰ ਆ। ਤੇ ਇਸੇ ਤਰ੍ਹਾਂ ਹੀ ਤੁਸੀਂ ਸਾਫ ਸੁਥਰਾ ਬੱਚਿਆਂ ਨੂੰ ਬਣਾ ਕੇ ਘਰੇ ਦਿੰਦੇ ਰਿਹਾ ਕਰੋ। ਥੋੜੀ ਜਿਹੀ ਮਿਹਨਤ ਨਾਲ ਹੀ ਬਣ ਜਾਂਦਾ ਵਾ, ਥੋੜੇ ਜਿਹੇ ਸਮਾਨ ਨਾਲ ਹੀ ਬਣ ਜਾਂਦਾ ਵਾ। ਆਪਾਂ ਅੱਗੇ ਆਲੂ ਭੁਜੀਏ ਦੀ ਵੀਡੀਓ ਵੀ ਪਾਈ ਆ ਤੇ ਹੁਣ ਆਪਾਂ ਅੱਜ ਦਾਲ ਦੇ ਭੁਜੀਏ ਦੀ ਵੀਡੀਓ ਪਾਈ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਇੱਕ ਆਪਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।